ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ Ganesh Tubewell Store ਕਾਕਾ ਜੀ ਸੋਲਰ ਤੋਂ, ਮੰਡੀ ਡੱਬਵਾਲੀ ਜੀ। ਪਿੰਡ ਪਹੁੰਚੇ ਹਾਂ ਜੀ ਕਾਲਝਰਾਣੀ ਵਿਖੇ, ਜਿੱਥੇ ਕਿ ਆਪਣੇ ਕਿਸਾਨ ਭਰਾ ਸੋਨੀ ਵੀਰ ਜੀ ਦੇ 3 HP ਦਾ ਸਮਰਸੀਬਲ ਸਰਤਾਜ ਮਾਡਲ ਕਨੈਕਸ਼ਨ ਲਾਇਆ ਹੋਇਆ ਹੈਗਾ। ਤਾਂ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਸੋਹਣਾ ਫੁੱਲ 3 ਇੰਚੀ ਪ੍ਰੈਸ਼ਰ ਦਾ ਪਾਣੀ ਬਣਿਆ ਹੋਇਆ ਹੈਗਾ। ਤੇ ਬਾਕੀ ਬਾਈ ਜੀ ਹੋਰਾਂ ਨਾਲ ਮਿਲ ਕੇ ਜਾਣਕਾਰੀ ਲੈਣੇ ਕਿ ਉਹਨਾਂ ਨੇ ਆਪਣਾ ਕੀਤਾ ਹੋਇਆ ਕੰਮ, ਆਪਣੀ ਕੰਪਨੀ ਕੰਨੀਓਂ ਕੀਤਾ ਕੰਮ, ਆਪਣੇ ਬਾਊ ਜੀ ਹੋਰਾਂ ਕੰਨੀਓਂ ਕੀਤਾ ਹੋਇਆ ਵਾਅਦੇ ਤੇ ਖਰੇ ਉਤਰੇ ਹੈਗੇ। ਆਓ ਬਾਈ ਜੀ ਹੋਰਾਂ ਜ਼ਬਾਨੀ ਸੁਣਦੇ ਹਾਂ ਜੀ ਵਾਟਰ ਲੈਵਲ ਕਿੰਨੇ ਫੁੱਟ ਤੇ ਆ। ਆਓ ਬਾਈ ਜੀ ਹੋਰਾਂ ਮਿਲਾ ਕੇ ਦੇਣਗੇ ਜਾਣਕਾਰੀ ਆਪਾਂ ਨੂੰ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ? ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਵਧੀਆ ਜੀ ਬਾਈ, ਬਹੁਤ ਵਧੀਆ ਜੀ।
ਤੇ ਆਪਣੇ ਕਿਸਾਨ ਭਰਾਵਾਂ ਨੂੰ ਦਿਓਗੇ ਜਾਣਕਾਰੀ ਜੀ ਆਪਣਾ ਵਾਟਰ ਲੈਵਲ ਕਿੰਨੇ ਫੁੱਟ ਤੇ, ਕਿੱਥੋਂ ਲਵਾਈ ਹੋਈ ਮੋਟਰ, ਕਿਸ ਤਰ੍ਹਾਂ ਕੀਤਾ ਕੰਮ ਜੀ?
ਹਾਂਜੀ ਹਾਂਜੀ, ਲਓ। 17 ਫੁੱਟ ਤੇ ਸਾਡਾ ਵਾਟਰ ਲੈਵਲ ਆ ਬਾਈ। ਗਣੇਸ਼ ਵਾਲਿਆਂ ਨੂੰ ਡੱਬਵਾਲੀ ਮੰਡੀ ਕਾਕੇ ਦੀ ਦੁਕਾਨ ਤੋਂ ਲਵਾਈ ਹੈ। ਬਹੁਤ ਵਧੀਆ ਸਮਾਨ ਦਿੱਤਾ, ਬਹੁਤ ਵਧੀਆ ਚੀਜ਼ ਤੇ ਫੁੱਲ ਪ੍ਰੈਸ਼ਰ ਦਾ ਪਾਣੀ ਬਣਾਤਾ।
ਠੀਕ ਹੈ ਜੀ।
ਹਾਂ,
ਤੇ ਵਾਟਰ ਲੈਵਲ ਕਿੰਨੇ ਫੁੱਟ ਤੇ ਜੀ ਆਪਣਾ?
17 ਫੁੱਟ ਦੇ, 17।
17 ਫੁੱਟ ਤੇ ਜੀ।
ਹਾਂਜੀ,
ਤਾਂ ਹੋਰ ਵੀ ਜਿਸ ਤਰ੍ਹਾਂ ਤੁਸੀਂ ਆਪਣੇ ਆਂਢ ਗੁਆਂਢ ਲੱਗੇ ਦੇਖਦੇ ਹੋ ਸਮਾਨ ਆਪਣੇ ਕੰਮ ਕੋਲ।
ਉਹਨਾਂ ਨਾਲੋਂ 100 ਗੁਣਾ ਚੰਗਾ ਯਾਰ, ਉਹਨਾਂ ਨਾਲੋਂ 100 ਗੁਣਾ ਚੰਗਾ। ਵਿੱਚ ਤਾਂ ਗੱਲਾਂ ਹੀ ਨਹੀਂ ਸੁਣਦੇ, ਵਿੱਚ ਦੁਕਾਨਾਂ ਵਾਲੇ ਤਾਂ ਗੱਲਬਾਤ ਵੀ ਨਹੀਂ ਸੁਣਦੇ ਜ਼ਿਮੀਂਦਾਰ ਦੀ, ਸਮਾਨ ਦੇ ਦਿੰਦਾ ਸਮੱਸਿਆ।
ਠੀਕ ਹੈ ਜੀ।
ਉਹਨਾਂ ਨੇ 1 ਮਿੰਟ 'ਚ ਉਹਦੀ ਬੰਦਾ ਆਉਂਦਾ ਸੀ, ਜੇ ਕੋਈ ਸਾਨੂੰ ਦਿੱਕਤ ਪਈ ਵਧੀਆ ਸਮਾਨ ਲਾ ਕੇ ਗਏ, ਵਧੀਆ ਕੰਮ ਕਰਕੇ ਗਏ।
ਤਾਂ ਮਨ ਖੁਸ਼ ਹੈ ਜੀ, ਪਰਿਵਾਰ ਖੁਸ਼ ਹੈ ਜੀ।
ਪੂਰਾ ਖੁਸ਼ ਹੈ ਜੀ, ਬਹੁਤ ਵਧੀਆ, ਸਾਰਾ ਖੁਸ਼ ਹੈ ਜੀ, ਬਹੁਤ ਵਧੀਆ।
ਤੇ ਬਾਕੀ ਇਹਨਾਂ ਆਪਣੇ ਕਿੰਨੇ ਕਿੱਲਿਆਂ ਦੀ ਵਾਹੀ ਕਰੋਗੇ ਤੁਸੀਂ?
ਇਹਦੇ ਤੇ ਜੀ, ਇਹਦੇ ਤੇ 6 ਕਿੱਲੇ ਵਾਹੀ ਕਰਾਂਗੇ।
ਹਾਂਜੀ, ਤੇ ਵਧੀਆ ਆਪਣਾ ਸਰੂਗਾ ਪਾਣੀ ਦਾ ਪੂਰਾ ਜੀ।
ਬਲਾ ਫੁੱਲ ਫੁੱਲ ਡੰਗ ਲਾ ਦੂ ਯਾਰ, ਵਧੀਆ, ਪੂਰਾ ਵਧੀਆ।
ਚਲੋ ਹੋਰ ਬਾਕੀ ਹੋਰ ਕਿਸਾਨ ਭਰਾਵਾਂ ਨੂੰ ਕੋਈ ਆਪਣੀ ਦੁਕਾਨ ਬਾਰੇ?
ਸਾਰਿਆਂ ਨੂੰ ਵੀ ਕੇਰਾ ਇੱਕ ਵਾਰੀ ਇਹਨਾਂ ਦੀ ਦੁਕਾਨ ਤੇ ਜਾ ਕੇ ਪਤਾ ਲੈ ਕੇ ਆਉਣ, ਗੱਲਬਾਤ ਕਰਕੇ ਆਉਣ। ਬਹੁਤ ਵਧੀਆ ਇਨਸਾਨ ਹੈ ਕਾਕਾ, ਬਹੁਤ ਵਧੀਆ ਕੰਮ ਦਿੰਦਾ, ਵਧੀਆ ਸਰਵਿਸ ਦਿੰਦਾ। ਇੱਕ ਵਾਰੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਾ ਕੇ ਵੇਖ ਕੇ ਆਉਣ।
ਠੀਕ ਹੈ ਜੀ।
ਹਾਂਜੀ,
ਬਾਕੀ ਹੋਰ ਕੋਈ ਆਪਣੇ ਪਰਿਵਾਰ ਦੇ ਵੇਖਣ ਆਏ ਹੋਣ ਘਰ ਦੇ ਉੱਪਰ।
ਬਹੁਤ ਆਏ ਬੰਦੇ, ਆਂਢੀ ਗੁਆਂਢੀ ਵੀ ਆਏ ਆ, ਬਹੁਤ ਬਹੁਤ ਵੇਖਿਆ, ਬਹੁਤ ਵਧੀਆ ਪਾਣੀ ਬਣਿਆ ਯਾਰ, ਹਰੇਕ ਮੋਟਰਾਂ ਨਾਲੋਂ ਬਹੁਤ ਵੱਧ ਪਾਣੀ ਬਣਿਆ, ਪੂਰਾ ਘੱਟ ਨਹੀਂ।
ਤੇ ਇੱਕ ਇਹ ਆਪਣੇ ਲੱਗੀ ਕਿੱਥੇ ਜੀ, ਮਾੜਾ ਜਿਹਾ ਦੱਸੋਗੇ?
ਇਹ ਬੰਬੀਹਾ ਰੋਡ ਤੇ ਲੱਗੀ ਹੈ ਬਾਈ।
ਬੰਬੀਹਾ ਰੋਡ ਤੇ ਜੀ,
ਹਾਂ, ਬਠਿੰਡੇ ਤੋਂ ਬੰਬੀਹਾ ਰੋਡ ਪਾੜਦਾ, ਉਹ ਰੋਡ ਦੇ ਉੱਤੇ ਬਾਦਲ ਬਠਿੰਡਾ ਰੋਡ ਹੈ, ਉੱਥੋਂ ਬੰਬੀਹੇ ਨੂੰ ਰੋਡ ਪਾੜਦਾ, 2-3 ਕੁ ਕਿੱਲਿਆਂ ਦੀ ਦੂਰੀ ਤੇ ਲੱਗੀ ਆ।
ਮੇਨ ਵੱਡਾ ਰੋਡ ਵੀ ਸਾਹਮਣੇ ਜਾ ਰਿਹਾ ਤੁਹਾਡੇ, ਬਠਿੰਡਾ ਰੋਡ, ਬਾਦਲ ਬਠਿੰਡਾ ਰੋਡ ਜੀ। ਠੀਕ ਹੈ ਜੀ। ਹੋਰ ਕਿਸਾਨ ਭਰਾਵੋ, ਜਿਸ ਤਰ੍ਹਾਂ ਇਹ ਆਪਣੇ ਬਾਈ ਜੀ ਹੋਰੀ ਦੱਸ ਰਹੇ ਹੈਗੇ, ਇੱਕ ਵਾਰੀ ਤੁਸੀਂ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। Ganesh Tubewell Store, ਮੰਡੀ ਡੱਬਵਾਲੀ, ਕਾਕਾ ਜੀ ਸੋਲਰ ਜੀ, ਬਿਲਕੁਲ ਰੇਲਵੇ ਲਾਈਨ ਦੇ ਨਾਲ ਜੀ। ਆਓ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਜਿਸ ਤਰ੍ਹਾਂ ਬਾਈ ਜੀ ਹੋਰੇ ਖੁਸ਼ ਨੇ, ਤੁਹਾਨੂੰ ਵੀ ਇਸ ਤਰ੍ਹਾਂ ਦਾ ਇੱਕ ਚੰਗਾ ਸਮਾਨ ਦੇਵਾਂਗੇ। ਹਲਕੇ ਸਮਾਨ ਮਗਰ ਨਾ ਜਾ ਕੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਜੀ। ਤੇ ਜੋ ਬਾਊ ਜੀ ਵਾਅਦਾ ਕਰਦੇ ਨੇ ਉਸ ਤੇ ਖਰਾ ਉਤਰਨ ਵਾਲਾ ਕੰਮ ਜੋ ਬਾਈ ਜੀ ਹੋਰਾਂ ਨੇ ਦੱਸ ਹੀ ਰਹੇ ਜੀ। ਆਓ ਜੀ, ਸੇਵਾ ਦਾ ਮੌਕਾ ਦਿਓ। Ganesh Tubewell Store, ਮੰਡੀ ਡੱਬਵਾਲੀ, ਕਾਕਾ ਜੀ ਦੁਕਾਨ। ਬਾਕੀ ਮਿਲਦੇ ਹਾਂ ਅਗਲੀਆਂ ਮੋਟਰਾਂ ਤੇ। ਧੰਨਵਾਦ ਤੁਹਾਡਾ ਜੀ, ਮਿਹਰਬਾਨੀ ਬਾਈ ਜੀ। ਆਓ ਜੀ, ਬਾਕੀ ਇੱਕ ਵਾਰ ਤੁਹਾਨੂੰ ਫੇਰ ਪਾਣੀ ਦਿਖਾਉਣੇ ਹੈਗੇ, ਕਿੰਨਾ ਸੋਹਣਾ ਫੁੱਲ ਪ੍ਰੈਸ਼ਰ ਦਾ ਪਾਣੀ ਬਣਿਆ ਹੋਇਆ ਹੈਗਾ, ਤੁਸੀਂ ਦੇਖ ਹੀ ਸਕਦੇ ਹੋ ਜੀ। ਬੜਾ ਮਨ ਖੁਸ਼ ਹੋਇਆ। ਬਾਕੀ ਬਾਈ ਜੀ ਹੋਰਾਂ ਨੇ ਦੱਸਿਆ, ਜਿਸ ਤਰ੍ਹਾਂ ਜਾਣਕਾਰੀ ਦਿੱਤੀ ਜੀ। ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, Ganesh Tubewell Store ਕਾਕਾ ਜੀ ਸੋਲਰ ਤੇ ਜੀ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਅਗਲੀਆਂ ਮੋਟਰਾਂ ਤੇ।